ਲੋ ਬਈ ਲੱਗੇ ਜੀ ਪਹੁੰਚਣ ਕੋਰੀਡੋਰ ਤੇ। ਲੋ ਜੀ,
ਚੌਲ ਹੋ ਗਿਆ, ਇਕੱਠੇ ਨਹੀਂ ਚੜੇ ਹੈਗੇ।
ਲੋ ਜੀ ਹੋ ਗਈ ਐਂਟਰੀ। ਕਹਿੰਦੇ ਲੱਗ ਗਿਆ ਪਤਾ ਏਰੀਆ ਦਾ। ਜਾ ਰਿਹਾ ਬਾਈ, ਬਾਕੀ ਬੰਦੇ ਸਾਰੇ ਟਰਾਲੀ 'ਚ ਬੈਠੇ ਆ। ਹਾਂ ਠੀਕ ਆ, ਓਕੇ ਆ, ਠੀਕ ਆ। ਕਾਗਜ਼ ਕੱਢ ਲੈ।
ਉਦਘਾਟਨ ਪਾਕਿਸਤਾਨ ਨੂੰ ਇਹ ਕਰਿਆ ਨਾ, ਤਾਂ ਉਦਘਾਟਨ ਪਾਕਿਸਤਾਨ ਨੂੰ ਇਹ ਕਰਿਆ।
ਅੱਛਾ
ਹਾਂ।
ਹਾਂ, ਨਵੇਂ ਭਾਈ ਆ। ਲੋ ਬਾਈ ਏਰੀਆ ਖੁੱਲਾ ਡੁੱਲਾ। ਲੋ ਜੀ ਆ ਗਈ ਪਛਾਣ। ਬਹੁਤ ਬਾਈ ਵਧੀਆ ਵਧੀਆ ਬਣਾ ਰਸਤੇ ਵੀ ਇੱਕ ਨੰਬਰ। ਹਾਂ ਪ੍ਰਿਤਪਾਲ ਬਾਈ ਉੱਚਾ ਹੋ ਗਿਆ।
ਬਸ ਸਿੱਧਾ ਦਰਸ਼ਨ ਕਰ ਰਹੇ ਹਾਂ ਜੀ ਹੁਣ।
ਅੱਛਾ
ਅੱਛਾ, ਉਰੇ ਨੂੰ ਮੁੜੂਗੇ।
ਲੋ ਜੀ ਆ ਲੋ, ਲੋ ਜੀ ਹੋ ਗਈ ਐਂਟਰੀ ਅੰਦਰ। ਇਹ ਹੈ ਜੀ ਲੰਬਾ ਰਸਤਾ।
ਪੂਰੀ ਆਏ ਘੁੰਮ ਕੇ ਘਰਾਂ
ਲੈ ਕਾਲੇ ਬਾਈ ਪਹੁੰਚ ਗਏ ਹੈਂ।
ਪਹੁੰਚ ਗਏ ਜੀ, ਪਹੁੰਚ ਗਏ। ਲੱਗ ਗਿਆ ਸਿਰੇ ਹੌਲੀ ਹੌਲੀ।
ਹੋ ਗਈ ਬਾਬੇ ਨਾਨਕ ਦੀ ਕਿਰਪਾ। ਮੌਸਮ ਵੀ ਬਾਈ ਠੰਡਾ ਹੈ ਨਾ,
ਕਿਰਪਾ ਮਾਲਕ ਦੀ ਹੈ, ਬੰਦਾ ਕਰਦਾ ਯਤਨ ਬਥੇਰੇ ਆ ਮਾਲਕ।
ਇਹ ਗੇਟ ਹੈਗਾ ਵਾ
ਨਾ ਗਾਹਾਂ ਵਾਲਾ ਨਹੀਂ। ਲੋ ਜੀ
ਹਲੇ ਤਾਂ ਗਾਹਾਂ ਜਾਣਾ, ਗਾਹਾਂ ਜਾਣਾ, ਹਲੇ ਗਾਹਾਂ ਗਾ।
ਗਿਰਨਾ ਜਾਈ, ਟੁੱਟ ਜਾਣਾ ਇਹਦੇ।
ਉਹ ਨਹੀਂ ਕਰਨਾ ਮੈਂ ਬਜਾ ਹਲੇ
ਨਹੀਂ
ਤੇ ਕਾਕੇ ਤੁਸੀਂ ਕੀ ਟੈਨਸ਼ਨ ਲਿੱਤੀ ਬੈਠੇ।
ਬਾਈ ਜਾਂਦਾ ਟਰੈਕਟਰ, ਹਵਾ ਨਜ਼ਾਰੇ ਵਾਲੀ ਹੈ।
ਹਵਾ ਠੰਡੀ ਹੈ, ਮੌਸਮ ਹੈ, ਮੀਂਹ ਪੈ ਗਿਆ ਨਾ ਜਿਹੜਾ ਉਹਦੇ ਕਰਕੇ ਆ।
ਹਾਂ
ਬੱਦਲਵਾਈ ਹੋਈ ਵੀ ਬੱਦਲ।
7 ਕਿਲੋਮੀਟਰ ਪਿਆ ਭਾਈ ਫਿਰ
ਹਲੇ ਆ ਉੱਥੇ ਜਾਣਾ ਆਪਾਂ ਨਾਲੇ ਦੇ ਏਰੀਏ 'ਚ।
ਲਿਖਿਆ ਵਾ ਭਾਈ, ਬਾਕੀ ਪਤਾ ਨਹੀਂ। ਉਹ ਦੇ ਕਰਤਾਰਪੁਰ ਸਾਹਿਬ 7 ਜਾਂਦਾ ਬਾਈ ਅਮਨ ਵੀ ਟਰੈਕਟਰ ਖਿੱਚੀ।
ਕਰੋਨਾ ਵੀ ਕਰਾ ਲਿਆ, ਕਰੋਨਾ ਤਾਂ
ਲੋ ਬਾਈ ਆ ਗਏ ਕੋਰੀਡੋਰ ਦੇ ਨੇੜੇ। ਦੇਖੋ ਲੱਗ ਗਿਆ ਬਾਈ ਦਿਖਣ। ਬਹੁਤ ਵਧੀਆ ਬਾਈ, ਮੀਂਹ ਨਾਲ ਮੌਸਮ ਹੋ ਗਿਆ ਠੰਡਾ। ਜਿੱਥੇ ਥੋੜਾ ਜਿਹਾ ਬਾਈ ਪਾਣੀ ਆਉਂਦਾ ਉੱਥੇ ਹੌਲੀ ਕਰਕੇ ਬੰਦੇ ਲੰਘੀ ਜਾਂਦੇ ਆ, ਟਰੈਕਟਰ ਲਗਾਈ ਜਾਂਦੇ ਆ, ਸਮਝਦਾਰ ਆ। ਉਹ ਲੋ ਜੀ ਕੋਰੀਡੋਰ ਦਿਖਣ ਲੱਗ ਗਿਆ।
ਸਾਹਮਣੇ ਗੇਟ ਹੈ ਵੀ ਉਹ ਬਣਿਆ ਵੀ ਲਿਖਿਆ ਬਈ ਚੈਕਿੰਗ ਸਾਰਾ ਕਾਗਜ਼ ਪੱਤਰ ਚੈੱਕ ਹੋ ਰਹੇ ਆ।
ਉਹ ਬਾਈ ਕੁੱਪ
ਉਹ ਗੇਟ ਸਾਹਮਣੇ ਦੇਖਣ ਲੱਗ ਜਾਣਾ ਉਹਨਾਂ ਨੇ, ਉਹ ਗੇਟ ਸਾਡੀ ਮੈਡਮ ਕਰ ਰਹੀ ਹੈ ਚੈਕਿੰਗ। ਸਾਰੇ ਕਾਗਜ਼ ਪੱਤਰ, ਜਿਹੜੀ ਕਰੋਨਾ ਦੀ ਰਿਪੋਰਟ ਹੈ, ਉਹ ਐਕਟਿਵ ਚੈੱਕ ਹੋਣੀ ਹੈ। ਬਾਕੀ ਉਹ ਬਾਈ ਜਾਂਦਾ ਜੀ ਮੋਟਰਸਾਈਕਲ, ਇਹਨਾਂ ਨੇ ਪ੍ਰਸ਼ਾਦਾ ਛਕਾਇਆ, ਸੇਵਾ ਕਰੀ। ਹੁਣ ਦੇਖੋ ਗੈਸ ਜ਼ਿਆਦੇ ਆ ਕੋਰਾ, ਜਿਹੜੀ ਕਰੋਨਾ ਦੀ ਰਿਪੋਰਟ ਉਹਨਾਂ ਨੇ ਕਰਨੀ ਸਾਡੀ ਸਾਰੀ।
ਉਹ ਬਾਈ ਚੱਲ ਰਿਹਾ ਸਾਰਾ।
ਨਾ ਮਾਰਾ ਗੇਟਾਂ ਦੇ ਕੋਲ ਜਾਣਾ ਆਪਾਂ ਨੇ, ਬਾਕੀ ਇਹਨਾਂ ਦੇ ਗੇਟ ਦੇ ਲੱਗਣ ਐਕਟ ਦੇਖਦੇ ਹੀ ਟਰਾਲੀ ਦਾ ਕਿਆ ਕਹਿੰਦੇ ਆ। ਪਿਛਲੀ ਵਾਰ ਤਾਂ ਚਲੋ ਜੇ ਟਰਾਲੀ ਅੰਦਰ ਗਈ, ਸਾਰੀ ਐਕਟਿਵ ਚਾਹੀਦੀ ਬਾਕੀ ਉਹ ਬਣਾਇਆ ਹੋਇਆ।
ਲਓ ਜੀ, ਕੋਰੀਡੋਰ ਦਾ ਪਹਿਲੀ ਚੈੱਕ ਪੋਸਟ ਟੱਪ ਚੁੱਕੇ ਆਪਾਂ। ਲੋ welcome ਬਾਈ, ਉਰੇ ਵੀ ਪੁੱਛ ਗਿੱਛ ਹੋਈ ਹੈ ਬਾਈ ਨਾਲ ਹੈ ਜਿਹੜੇ ਉਰੇ ਦੇ ਤੇ। ਲੋ ਜੀ, ਆ ਗਿਆ ਰਸਤਾ,
ਸਾਡੇ ਤੋਂ ਪਹਿਲਾਂ ਪਹੁੰਚੇ ਹੋਏ, ਦੋ ਤਿੰਨ ਗੱਡੀਆਂ ਪਹੁੰਚੀਆਂ ਹੋਈਆਂ।
ਐਂਟਰੀ ਗੇਟ ਪਰ ਪਹੁੰਚ ਚੁੱਕੇ ਆ।
ਆਪ ਸਾਹਿਬ 5 ਕਿਲੋਮੀਟਰ ਜੀ, 1.5 ਕਿਲੋਮੀਟਰ ਦਾ ਆਪਣਾ ਰਸਤਾ ਸਾਰਾ ਸਾਡੇ ਉਰੇ।
ਠੀਕ ਨੀ ਜੀ। ਲੋ ਜੀ,
ਇੱਥੇ ਆਪਣੀ ਚੈਕਿੰਗ ਹੋਣੀ ਆ, ਬਾਕੀ 3 ਕੁ 3.5 ਕਿਲੋਮੀਟਰ ਹੋਣਾ ਬਸ।
ਚੱਕ ਤੇ ਜੀ ਆਹ ਲੋ, ਆਹ ਚੀਜ਼ ਬਹੁਤ ਵਧੀਆ ਬਾਈ ਬਣਾਈ ਵੀ ਆ। ਫੁੱਲਾਂ ਦਰਖਤਾਂ ਦੀ ਕੋਈ ਘਾਟ ਨਹੀਂ, ਹਰਿਆਲੀ ਓ ਹਰਿਆਲੀ। ਤੇ ਬਾਕੀ ਦ੍ਰਿਸ਼ ਦੇਖਣ ਯੋਗ।
ਲਿਆ ਕਾਗਜ਼,
ਲੋ ਜੀ, ਪਹੁੰਚ ਗਏ ਚੈੱਕ ਪੋਸਟ ਪਹਿਲੀ
ਲਿਆ ਮੇਰੇ ਕਾਗਜ਼, ਮੈਂ ਆਪਣੇ ਕੋਲ ਫੜ ਲਵਾਂ।
ਭਾਈ, ਚੈੱਕ ਪੋਸਟ ਪਰ ਪਹੁੰਚ ਗਏ।
ਆ ਲੈ ਬਾਈ।
ਹਾਂ ਬਾਈ, ਓਕੇ ਹੈਂ, ਠੀਕ ਆ।
ਓਕੇ, ਬਾਏ ਬਾਏ, ਚਲੋ ਦਰਸ਼ਨ ਜਾ ਕੇ।
ਚੱਲੀ ਚੈੱਕ ਪੋਸਟ। ਚੜੋ ਬਾਈ, ਤੁਰਨ ਲੱਗਿਆ ਟਰੈਕਟਰ, ਟਰੈਕਟਰ ਨਾਲ ਕਹਿੰਦਾ ਤੂੰ। ਹਾਂ
ਨਹੀਂ ਛੱਡਣੀ ਉਹਨਾਂ ਨੂੰ, ਵਿੱਚ ਬਹਿ ਜਾਓ, ਉਹਦੇ ਤੁਹਾਡੀ ਰਿਪੋਰਟ ਆਉਣੀ।
ਅੱਛਾ, ਓਕੇ। ਲੋ ਲੋ ਬਾਈ, ਵੀਰ ਖੜਾ ਇੱਧਰ, ਪੰਜਾਬੀ ਬਾਈ ਨੇ, ਧੰਨਵਾਦ ਕਰਿਆ। ਇੱਧਰ ਲੋ ਬਾਈ, ਬੰਦੇ ਸਾਰੇ ਖੜੇ ਲਾਈਨ 'ਚ। ਹਾਂ ਬਾਈ ਪ੍ਰਿਤਪਾਲ, ਲਾਈਨ 'ਚ ਲੱਗ ਗਏ, ਠੀਕ ਹੈ ਬਾਈ। ਹੋ ਗਈ ਚੈਕਿੰਗ ਪੋਸਟ ਪਰ, ਆਪਣੇ ਆਪਣੇ ਕਾਗਜ਼। ਅਮਨ ਨੇ ਪਾਤੀ ਬਾਈ ਉਧਰ ਐਂਟਰੀ, ਟਰੈਕਟਰ ਦੇ ਨੰਬਰ ਲੱਗਿਆ ਕਾਗਜ਼। ਬਹੁਤ ਬਹੁਤ ਵੀਰੇ welcome ਤੁਹਾਡਾ, ਤੁਸੀਂ ਮਿਲੇ, ਧੰਨਵਾਦ। ਲਓ ਜੀ, ਆ ਵੀ ਫੜ ਲਿਓ ਅਮਨ ਜੀ, ਠੀਕ ਹੈ। ਆਹ ਮੁੰਡਾ ਬਾਈ ਸਾਡੇ ਕਾਗਜ਼ ਸਾਂਭਦਾ, ਠੀਕ ਨੀ। ਹਾਂ, ਉਹ ਦੇ ਬਾਈ ਉਧਰ ਸਾਰੀ ਹੋਈ ਹੈ, ਟਰੈਕਟਰ ਦੀ ਕਾਪੀ ਲੱਗੀ ਹੈ, ਅਮਨ ਲੱਗਿਆ ਵਾ ਕੰਮ ਪਰ। ਆ ਜੀ ਲੋ ਬਾਈ, ਕਰਤੀ ਪਹਿਲੀ ਚੈੱਕ ਪੋਸਟ ਪਾਸ। ਹੋਈ ਹੈ ਇਨਕੁਆਰੀ ਬਾਈ ਪੂਰੀ ਸੀਪੇ, ਹੈ ਨਾ?
ਹਾਂ ਹਾਂ, ਪੂਰੀ।
ਹਨਾ?
ਹਾਂ, ਅਣਗਹਿਲੀ ਨਹੀਂ ਕਰਦੇ ਹੈਗੇ।
ਹਾਂ। ਲੈ ਭਾਈ, ਕੋਰੀਡੋਰ
ਨਹੀਂ ਦੇਖੀ ਮੈਂ ਨਹੀਂ ਦੇਖੀ।
ਆ ਗਿਆ ਸਾਹਮਣੇ।
ਕਹਿੰਦਾ ਫੋਟੋ ਪੂਰੇ ਕੰਪਨੀ ਲਾਈ ਦੀ ਉਹ ਤੇ ਸਿਰ ਪਰ ਮੈਂ ਕੁੱਟੀ ਨੂੰ ਇਹਦਾ ਐਨੇ ਸਿੱਧੇ ਮਾਰੇ ਖਿੱਚ ਖਿੱਚ ਕੇ ਰਿਪੋਰਟ ਕਾਗਜ਼ ਦੀ
ਲੈ
ਠੀਕ ਹੈ ਯਾਰ, ਆਈ ਆ ਉਹਦੀ ਦੇ ਲੈ। ਆਪਾਂ ਤਾਂ ਕਹਿੰਦੇ ਵੀ ਆਲੇ ਦੁਆਲੇ ਫੋਟੋ ਜਿੱਥੇ ਬਿਲਡ ਦੀ ਨਾ ਬਿਲਡ ਨੂੰ ਸਿੱਧਾ ਸਰਦਾਰ ਟ੍ਰੇਨਿੰਗ ਦਿੱਤੀ ਹੋਈ।
ਲੋ ਭਾਈ, ਕੋਰੀਡੋਰ ਗੇਟ ਪਹੁੰਚ ਗਏ। ਨਾ ਬਈ ਸੀਪੇ ਹਰਿਆਲੀ ਦੇਖ।
ਹੋਰ ਗ੍ਰੀਨਰੀ ਬਹੁਤ ਹੈ ਯਾਰ,
ਪੂਰੇ ਤੁਰ ਕੇ
ਹੈਂ?
ਗ੍ਰੀਨਰੀ ਬਹੁਤ ਆ।
ਹਾਂ ਲੈ, ਹਾਂ
ਧੰਨਵਾਦ ਬਾਈ ਨਵਜੋਤ ਸਿੱਧੂ ਦਾ ਹੈ, ਉਹਦੀ ਬਦੌਲਤ ਆਏ ਆਪਾਂ।
ਉਹ ਚੰਗੀ ਯਾਰ ਆਪਾਂ ਐਂਟਰੀ ਕਰਾਈ ਹੈ, ਬਾਅਦ ਚ ਕਰੂੰਗਾ ਫੋਟੋ ਆ ਕੇ।
ਹਾਂ ਲੈ ਭਾਈ,
ਠੀਕ ਹੈ ਵੀਰ, ਬੜਾ ਧੰਨਵਾਦ,
ਹੋਰ
thank you. ਲੋ ਜੀ ਚੱਲ ਪਏ ਪਾਰਕਿੰਗ। ਆ ਗਿਆ ਜੀ ਕੋਰੀਡੋਰ।
ਬੜਾ ਤਗੜਾ ਪ੍ਰਬੰਧ ਆ ਬਾਈ।
ਹੈ
ਧੰਨ ਧੰਨ
ਬਹੁਤ
ਧੰਨ ਧੰਨ।
ਕਰਾਈ ਵੀ ਬਾਬੇ ਨਾਨਕ ਨੇ, ਧੰਨ ਧੰਨ
ਹਾਂ ਧੰਨ ਧੰਨ ਤਾਂ ਵੀ ਉੱਪਰ ਆ ਬਾਈ।
ਧੰਨ ਧੰਨ
ਉਹ ਲਾਈਟ ਦੇਖ ਲਓ ਕਿੱਥੇ ਬਲਦੀ ਆ।
ਹਾਂ
ਧੰਨ ਧੰਨ
ਲੋ ਜੀ ਮੁੜ ਗਿਆ ਟਰੈਕਟਰ।
ਵਾਹਿਗੁਰੂ ਵਾਹਿਗੁਰੂ।
ਬਾਈ ਵੀ ਦੇ ਦੇ ਟਰੈਕਟਰ ਖਿੱਚਦਾ ਇਹਨਾਂ ਨੇ।
ਲੋ ਜੀ,
ਸਿੱਧਾ ਹੀ ਲਾ ਦੇਗਾ।
ਲੋ ਭਾਈ,
ਮੈਂ ਫੇਰ ਤੋਂ ਚੱਕਣਾ ਯਾਰ, ਆਪਣੇ ਉੱਤੇ ਜੁੱਤੀ ਪਈ ਹੈ।
ਉਹ ਸਿਰੇ ਪਰ ਲਾਈ ਕੇ ਗੱਡੀ ਗੁੱਡੀ ਵੀ ਫੜਨੀ।
ਉਹ ਬਿੰਦਰ ਇੱਥੇ ਨੂੰ ਲਫਾਫਾ ਪਿਆ ਤਾਂ ਜੁੱਤੀ ਹੈ ਮੇਰੀ ਤੋਂ ਜਾ ਉਹ ਕਹਾਂ ਦੇ ਉਧਰ ਮਾਰੀ ਤੇਰੇ ਕਾਲੇ ਦੇਖੀ ਤਾਂ ਇੱਥੇ ਨੂੰ ਮੇਰੀ ਜੁੱਤੀ ਪਈ ਯਾਰ ਗਾਂ ਦੇ।
ਲੋ ਜੀ ਖੜ ਗਿਆ ਟਰੈਕਟਰ, ਉਤਰਦੇ ਆ। ਸਤਿ ਸ੍ਰੀ ਅਕਾਲ।
ਉਹ ਤਾਂ ਯਾਰ ਲਫਾਫਾ ਹੀ ਆ ਪੂਰਾ, ਦੇਖੀ ਇੱਥੇ ਗੱਦੇ ਥੱਲੇ ਹੋਣੀ ਕਿਤੇ ਥੱਲੇ।
ਲੋ ਭਾਈ
ਪਹਿਲੀ ਧਰਤੀ ਉਹ Sarbjit
ਪਹੁੰਚ ਗਏ। ਹਾਂ ਬਾਈ ਹੋ ਗਈ ਦੀ ਐਂਟਰੀ।
ਪਰਚੀ ਜੇ ਮੰਗੀ ਤਾਂ ਠੀਕ ਹੈ।
ਪਰਚੀ ਰੱਖ ਆਪਣੇ ਕੋਲ ਸਾਂਭ ਕੇ। ਲੋ ਭਾਈ ਤਾਰ ਦੋ। ਹਾਂ ਤਰਪਾਲਾਂ ਥੱਲੇ। ਉਹ ਬਾਈ ਬੈਨਰ ਪਟ ਗਿਆ ਮਾੜਾ ਜਿਹਾ ਹਵਾ ਕਰਕੇ, ਉਹਨੂੰ ਬੰਦ। ਅਮਨ ਉਹ ਬਿੰਦਰ ਬਾਈ ਆ ਮੈਨੂੰ ਫੜਾਈ ਕਾਗਜ਼, ਉਹ ਬੈਨਰ ਬੰਨ ਹੋਣਾ ਮਾੜਾ ਜਿਹਾ, ਠੀਕ ਨੀ? ਮੈਂ ਕਿਹਾ ਬੈਨਰ ਬੰਨੀ ਮਾੜਾ ਜਿਹਾ, ਹਾਂ ਪਿੱਛੇ ਨੂੰ ਕਰਕੇ, ਪਿੱਛੇ ਪਿੱਛੇ ਪੁੱਤ ਧਾਗਾ ਹੀ ਬੰਦ ਹੇਠਲਾ। ਲੈ ਭਾਈ
ਇਹੀ ਚੀਜ਼ ਦੇਖਣ ਵਾਲੀ ਹੁੰਦੀ, ਜਿਹੜੀ ਚੀਜ਼ ਦੇਖਣ ਵਾਲੀ ਨਾ ਉਹਦੀ ਗੌਰ ਰੱਖਿਆ ਕਰੋ ਵੀ ਕਿਆ ਕੁਛ ਕਰਿਆ।
ਹੂੰ
ਉਹ ਪੁੱਤਰ ਮੋਬਰੀ 'ਚ ਵੜਿਆ ਹੋਇਆ ਥੋੜੀ ਟਰਾਲੀ ਦੀ ਵੀ ਹਾਂ ਵੀ ਇੱਥੇ ਕੋਈ ਸਮਾਨ ਰੱਖਿਆ ਹੋਵੇ
ਹੁਣ ਤਾਂ ਦੇ ਦੇ ਵੀ ਇੱਥੇ ਕੋਈ ਹੈ ਨਹੀਂ ਕੋਈ ਰੱਖਿਆ ਨਹੀਂ ਪਿਆ।
ਲੋ ਜੀ
ਕੋਈ।
ਪ੍ਰਧਾਨ ਪਹੁੰਚ ਗਏ ਬਾਬੇ ਨਾਨਕ ਦੀ ਧਰਤੀ ਫਿਰ।
ਪਹੁੰਚ ਗਏ ਪਹੁੰਚ ਗਏ।
ਲੈ ਬਈ ਚਲੋ ਜੀ ਬਾਕੀ ਦਿਖਾਉਂਦੇ ਆ ਗਾਹਾਂ।
ਪਾਲਾ ਪਾਉਣਾ ਦਾ।
ਲੋ ਜੀ ਪਹੁੰਚ ਗਏ ਅੰਦਰ। ਆਹ ਦੇਖੋ ਜੀ ਦੇਖਣ ਵਾਲੀਆਂ ਚੀਜ਼ਾਂ। ਉਹ ਲੈ ਬਾਈ ਕਿਸਾਨ ਦਿਖਾਉਂਦਾ ਤੁਹਾਨੂੰ ਜ਼ੂਮ ਕਰਕੇ। ਬਾਈ ਲਾਈਟ ਦੇਖਣ ਵਾਲੀ ਹੈ, ਬਹੁਤ ਜ਼ਿਆਦਾ ਹਾਈਟ ਹੈ। ਮਲਕੀਤ ਬਾਈ ਕਿਸਾਨ ਲਾਇਆ ਵਾ, ਹਾਲ ਚੱਕੀ ਖੜਾ ਖੜਾ ਦਿਖਾਉਂਦਾ।
ਆ ਜਾ ਮੇਰੇ ਕਾਗਜ਼ ਉਰੇ ਨੂੰ ਆ, ਛੁੱਟੀ ਦਾ ਕਾਗਜ਼ ਚਾਹੀਦੇ।
ਇਹ ਆ ਦੇਖੋ, ਇਹ ਆ ਲੋ ਜੀ ਇੱਧਰ ਬਾਈ ਆ ਬੈਠੇ ਆਪਣੇ ਭਾਈਚਾਰਾ ਹਨਾ ਹਨਾ। ਹਾਂ ਬਾਈ
ਹਾਂ ਉਹੀ ਕੁਛ ਆਂਦਾ ਬਾਈ, ਅੰਦਰ ਦੇ ਦੇ ਕਿਆ ਸਿਸਟਮ ਇੱਕ ਵਾਰ ਜਾ ਕੇ ਬਹੁਤ ਵਧੀਆ ਲੱਗਿਆ।
ਚਲੋ ਚੀਜ਼ ਵਧੀਆ ਯਾਰ, ਦੇਖਣ ਨੂੰ ਲੱਗਦੀ ਹੈ। ਆ ਦੇਖ, ਆ ਜਾ ਬਾਈ ਦੇਖੀਏ।
ਬਾਈ। ਬਾਕੀ ਖਰਚਾ ਬਾਈ, ਆਹ ਲਾਈਟ ਕਿੱਥੇ ਗਈ ਵੀ ਹੈ ਧੁਰਮੁੱਕੇ?
ਕਿਹੜਾ ਦੇਖ ਲੈ ਬਾਈ ਕਿੱਥੇ ਆ, ਕਿਹੜੇ ਹਿਸਾਬ ਨਾਲ ਚੜੀ ਹੁਣ ਉੱਪਰ।
ਆਹ ਲਾਈਟ ਹੈਂ। ਲੋ ਬਾਈ, ਆਹ ਲੈ ਲੰਗਰ ਛਕ ਰਹੇ ਬਾਈ, ਲੰਗਰ ਛਕਦਿਆਂ ਦੀ ਬਾਈ।
ਦੇਖ ਲੈ,
ਲੋ ਜੀ,
ਗੁਰੂ ਨਾਨਕ ਦੇਵ ਜੀ ਨੇ ਇਹ ਦੱਸੀ ਹੁਣ ਉਹਦੇ ਬਾਅਦ ਤਾਂ ਹੁਣ ਕੁਛ ਹੋਰੇ ਕੁਛ ਹੋਈ ਜਾਂਦਾ।
ਹਾਂ ਸੰਸਾਰ ਨੂੰ ਠੀਕ ਨੇ।
ਉਹਨਾਂ ਨੇ ਦਿੱਤਾ ਵੀ ਪੰਗਤ ਬਹਿ ਕੇ ਛਕੋ, ਨਾ ਹਿੰਦੂ ਨਾ ਮੁਸਲਮਾਨ ਨਾ ਸਿੱਖ ਨਾ ਈਸਾਈ, ਸਭ ਭਾਈ ਭਾਈ ਹੈ ਕਿ ਨਹੀਂ?
ਚਲੋ ਹਾਂ ਸਹੀ ਗੱਲ ਆ।
ਸਿੱਖ ਸਿਖਾ ਰਿਹਾ
ਹਾਂ ਉਹੀ ਹੈ ਨਾ, ਸਾਰਿਆਂ ਨੂੰ ਇੱਕ ਧਰਮ ਇੱਕ ਜਾਤ ਕਰਿਆ ਤਾ ਬਾਬਾ ਜੀ ਨੇ, ਭੇਦ ਭਰਮ ਤੋਂ ਦੂਰ।
ਫੇਰ ਆ ਜਾਣ ਇੱਕ ਮਿੰਟ ਖੜ ਜਾਓ ਯਾਰ, ਖੜਤਾ ਜਾਓ ਉਹਨੂੰ ਆ ਜਾਂਦੇ।
ਲੋ ਭਾਈ ਐਂਟਰੀ ਜੀ ਅੰਦਰ, ਇਹ ਤੇ ਗਾਹਾਂ ਫੋਨ ਦੀ ਮਨਾਹੀ ਹੈ ਮਤਲਬ ਦੀ। ਲੋ ਜੀ ਆਪਣੇ ਬਾਈ ਬੰਦੇ ਜਾ ਕੇ ਲੱਗ ਗਏ ਉਹ ਮੂਹਰੇ।
ਅੱਗੇ ਵੀ ਹੋਣਾ ਆ, ਗੁਰਦੁਆਰੇ 'ਚ ਵੀ ਹੋਣਾ, ਉੱਥੇ ਤੁਸੀਂ ਜੋ ਮਰਜ਼ੀ ਪਾ ਸਕੋ ਨਾ ਉੱਥੇ।
ਲੋ ਜੀ ਕੋਰੀਡੋਰ ਦਾ ਨਕਸ਼ਾ ਸਾਰਾ ਟੋਟਲੀ, ਤੇ ਆ ਜੀ ਰੋਡ ਆ ਗਿਆ ਕਰਤਾਰਪੁਰ ਸਾਹਿਬ ਦਾ, ਤੇ ਅੰਦਰ ਹੋ ਰਹੀ ਜੀ ਵੈਰੀਫਿਕੇਸ਼ਨ, ਤੇ ਫੋਟੋ ਲੱਗੀ ਵੀ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਦੁਬਾਰਾ ਫੇਰ ਦਿਖਾ ਦਿੰਦੇ ਜੀ ਕੋਰੀਡੋਰ। ਆਹ ਦੇਖੋ ਜੀ, ਬਹੁਤ ਸਾਫ਼ ਸਫਾਈ ਆ ਬਾਈ ਤੇ ਬਹੁਤ ਵਧੀਆ। ਬਾਕੀ ਚੈੱਕ ਪੋਸਟ ਪਰ ਪਿੱਛੇ ਬੰਦੇ ਖੜ੍ਹੇ ਜਿੱਥੇ ਚੈੱਕ ਹੁੰਦੇ ਆ ਬੈਗ ਸਾਰਾ ਕੁਛ, ਪਾਸਪੋਰਟ ਜੋ ਸਮਾਨ ਆ ਤੁਹਾਡੇ ਕੋਲ ਉਹ ਵੀ। ਤੇ ਬਾਕੀ ਅੱਗੇ ਆ ਜੀ ਖਾਸਾ ਕੰਮ। ਚਲੋ ਚੱਲਦੇ ਜੀ। ਲਓ ਬਾਈ ਦੂਸਰੀ ਸਾਈਡ ਤੋਂ ਇੱਕ ਹੋਰ ਚੈੱਕ ਪੋਸਟ ਤੋਂ ਟੱਪ ਗਿਆ, ਉੱਥੇ ਤੇ ਲੱਗ ਗਈ ਬਾਈ ਮੋਹਰ ਚੈਕਿੰਗ ਹੋਣ ਤੋਂ ਬਾਅਦ। ਤੇ ਬਾਕੀ ਹੁਣ ਦੁਬਾਰਾ ਚੌਥੀ ਪੋਸਟ ਪਰ ਲੱਗ ਗਏ ਜੀ, ਜਿੱਥੇ ਹੋਣੀ ਹੈ ਦੁਬਾਰਾ ਫਿਰ ਚੈਕਿੰਗ ਇੱਕ ਗੱਲ, ਪੂਰੀ ਸਖਤਾਈ। ਆਹ ਲਓ ਜੀ ਚਲੋ। ਕੀ ਕਹਿੰਦੇ ਚੈੱਕ ਪੋਸਟਾਂ ਟੱਪਣ ਤੋਂ ਬਾਅਦ ਪਹੁੰਚ ਗਏ। ਜਿਹੜੀਆਂ ਗੱਡੀਆਂ ਲੈ ਕੇ ਜਾਂਦੀਆਂ, ਮੂਹਰੇ ਵਾਲਾ ਜਥਾ ਜਾ ਰਿਹਾ ਬਾਈ। ਅਸੀਂ ਹਲੇ ਦੇਣੇ ਆ ਡਾਲਰ। ਕਿੱਧਰ ਜਾ ਹੋਣਾ, ਕਿੱਧਰ ਜਾ ਹੋਣਾ ਵੀਰ? ਅੱਛਾ ਡਾਲਰ ਉੱਧਰ ਦੇਣੇ ਆ, ਬੰਦੇ ਚਲੇ ਗਏ ਹੈਂ। ਲੋ ਲਾ ਵੀ ਅਮਨ, ਅਸੀਂ ਪਿੱਛੇ ਬੈਠਦੇ ਬਾਈ। ਲੋ ਬਾਈ ਆਹ ਤਾਂ ਅਮਨ ਨਜ਼ਾਰਾ, ਆਪਾਂ ਦੋਏ ਰਹਿ ਗਏ ਯਾਰ ਹੈਂ, ਬਾਕੀ ਬੰਦੇ ਲੰਘੇ।
ਹਾਂ, ਮੈਂ ਕਹਿੰਦਾ ਆਪਾਂ ਦੁਬਾਰੇ ਆ ਜਾਣਾ ਤਾਂ, ਦੁਬਾਰੇ ਆ ਜਾਣਾ ਤਾਂ।
ਲੋ ਬਾਈ ਹੈਂ,
ਤੂੰ ਚਲਾਉਣ ਲੱਗ ਜਾ ਉਹਨੂੰ ਰਹਿ।
ਲੋ ਬਾਈ ਲੋ, ਕੋਰੀਡੋਰ ਤੋਂ ਨਿਕਲ ਗਏ। ਆਹ ਲੋ ਬਾਈ, ਹੋ ਗਈ ਐਂਟਰੀ ਬਾਈ ਕਹਿੰਦੇ ਪਾਕਿਸਤਾਨ ਚ। ਲੋ ਬਾਈ, ਇਹ ਆ ਗਿਆ ਜੀ, ਆ ਗਿਆ ਬਾਰਡਰ ਆਉਣਾ ਹੈ। ਆਹ ਲੰਘ ਗਈ ਤਾਰ ਜੀ ਬਾਰਡਰ ਦੀ ਮੇਨ ਆਹ ਹੈ ਜੀ ਇੱਥੇ ਤੇ। ਆਹ ਦੇਖੋ, ਤੁਹਾਨੂੰ ਸਾਰੇ ਦਰਸ਼ਨ ਕਰਾ ਦੇਣੇ ਰਾਹ ਦੇ।
ਕੱਲੀ ਕੱਲੀ ਚੀਜ਼ ਬਈ ਐ ਸਾਰੀ ਦਿਖਾ ਦੇਣਗੇ, ਨਾਲੇ ਦੱਸ ਵੀ ਦੇਣਾ ਵੀ ਕਿਹੜੀ ਕਿਹੜੀ ਚੀਜ਼ ਕਿਆ ਕਿਆ ਚਾਹੀਦਾ।
ਹੈਂ? ਹਾਂ, ਲੈ ਬਾਈ, ਆ ਵੀ ਫੜ ਲਿਆ ਮੈਨੂੰ ਮਾੜਾ ਜਿਹਾ।
ਲਿਆਓ ਜੀ ਲਿਆਓ।
ਦੋਏ। ਲੋ ਜੀ, ਆ ਗਿਆ ਰਸਤਾ। ਉਹ ਖੜੇ ਬਾਈ ਬੰਦੇ ਸਾਡੇ। ਲੋ ਜੀ, ਪਹੁੰਚ ਗਏ ਬਾਬੇ ਨਾਨਕ ਦੀ ਧਰਤੀ ਤੇ। ਸੁੱਖ ਰੱਖੀ ਮਹਾਰਾਜ, ਇੱਕਣਾ ਹੀ ਸਾਨੂੰ ਲਿਆਉਂਦਾ ਰਹੀਂ ਬਾਬਾ ਨਾਨਕ, ਤੇਰੀ ਕਿਰਪਾ ਦੇ ਨਾਲ ਤੇਰੀ ਖੇਤੀ ਕਰਦੇ ਆ। ਸਾਰਾ ਜਥਾ ਪਹੁੰਚਿਆ ਹਨ ਪੂਰੇ ਪਿਆਰ ਸਤਿਕਾਰ ਨਾਲ। ਤੇ ਬੱਸ ਉਡੀਕਦੀ ਆ ਭਾਈ, ਆ ਜਾਓ।
ਚਲੋ ਚਲੋ।
ਲੈ ਭਾਈ, ਬੱਸ ਵੀ ਉਡੀਕ ਰਹੀ ਖੜਿਆਂ ਨੂੰ। ਉਹ ਲੋ ਬਾਈ, ਮੇਨ ਗੇਟ।
ਮੁੜ ਕੇ ਆ ਕੇ ਮੱਥਾ ਟੇਕ ਕੇ ਫਿਰ
ਉਹਨਾਂ ਨੇ ਚਿੱਟੀ ਪੱਟੀ ਘਸਾ ਦੇਣੀ ਆ।
ਉਹ ਤੁਹਾਡੀ ਜਥਾ ਦਾ ਅੜਿਆ ਬੈਠਾ ਠੰਡੇ 'ਚ।
ਹਾਂ ਜੀ ਹਾਂ, ਪੂਰੀ
ਹਾਂ ਬਾਈ, ਹੋਰ ਕਿਆ ਹਾਲ ਆ?
ਵਧੀਆ ਜੀ ਵਧੀਆ, ਬਹੁਤ ਸਮਾਣਾ ਪਟਿਆਲਾ ਜ਼ਿਲ੍ਹਾ ਜੀ।
ਕਿਹੜਾ ਬਾਈ ਏਰੀਆ? ਆ ਤੇਰੇ ਬਾਈ ਤਾਂ ਸਾਤੇ ਵੀ ਅੱਗੇ ਤੇ ਪਟਿਆਲੇ ਤੇ। ਹਾਂਜੀ ਜਥੇਦਾਰ ਜੀ।
ਮੈਂ ਕਿਹਾ ਆਨੰਦ ਆ ਗਿਆ, ਆਨੰਦ
ਪੂਰਾ। ਚਲੋ ਬਾਈ,
ਪਾਕਿਸਤਾਨ ਦੀ ਧਰਤੀ ਜੀ ਆਨੰਦ ਹੈ ਬਾਈ ਪੂਰਾ।
ਹਾਂ,
ਧਰਤੀ ਤਾਂ ਇੱਕੋ ਹੈ, ਬਸ ਤਾਰਾਂ ਨੇ ਵੰਡ ਪਾਈ ਵੀ ਹੈ, ਥੋੜੇ ਵਿਚਾਰਾਂ ਨੇ ਵੰਡ।
ਸਹੀ ਹੈ,
ਬਾਕੀ ਮੀਂਹ ਪੈ ਰਿਹਾ, ਠੰਡਾ ਇਲਾਕਾ ਬਾਈ, ਧੁੱਪ ਨਹੀਂ ਹੈਗੀ ਜਿੱਕਣਾ ਕਹਿੰਦੇ ਤੇ ਵੀ ਆ।
ਹੋਰ ਤਾਂ ਕੋਈ ਗੱਲ ਨਹੀਂ ਹੈਗੀ, ਉਹੀ ਬੰਦੇ ਥੋੜਾ ਜਿਹਾ ਬਸ ਆਇਆ ਵੀ ਥੋੜਾ ਸਾ ਭਾਸ਼ਾ 'ਚ ਫਰਕ ਪੈ ਜਾਂਦਾ,
ਸਹੀ ਗੱਲ ਹੈ, ਕਰੰਸੀ 'ਚ ਫਰਕ ਹੈ।
ਕਰੰਸੀ 'ਚ ਫਰਕ ਹੈ।
ਸਹੀ ਗੱਲ ਆ। ਲੋ ਭਾਈ, ਸਾਰੇ ਹੀ ਬੈਠੇ ਆ ਬੱਸ 'ਚ।
ਇਹ ਡਾਲਰ ਦੇ ਦੀ ਮੈਨੂੰ 20।
ਹਾਂ, ਫੜਾ ਦਿੰਦੇ ਜੀ। 20 ਲੈ ਲੈ, 100 ਲੈ ਲੈ, ਤੈਨੂੰ ਪਰਵਾਹ, ਦੱਸ ਕਿੰਨੇ ਚਾਹੀਦੇ?
ਨਾ ਨਾ, 20 ਬਹੁਤ ਹੈ, 20 ਬਹੁਤ ਹੈ।
ਹੈਂ, ਠੀਕ ਆ। ਖੋਲ ਬੈਗ,
ਕਿੱਥੇ ਬਾਈ, ਕਿਹੜੀ ਸਾਈਡ ਪਏ ਆ?
ਪਰਸ ਆ ਵਿੱਚ।
ਅੱਛਾ,
ਤੁਰ ਪਈ ਬਾਈ।
ਉਹਦਾ ਉੱਥੇ ਇਹਨੇ ਦਿਖਾ ਦੇਣਾ ਤੈਨੂੰ, ਦਿਖਾਉਣ ਦੀ ਲੋੜ ਹੀ ਨਹੀਂ।
ਸੌਰੀ ਪ੍ਰਧਾਨ। ਹੈਂ,
ਪੀਸੀ ਨੂੰ ਦਿਖਾ ਲੈਣ ਦੀ ਬਸ ਲੋੜ ਹੀ ਨਹੀਂ ਹੈ, ਜਮ੍ਹਾਂ ਹੀ ਕਰਾਉਣਾ ਉੱਥੇ।
ਡਾਲਰ
ਉਹ ਨਹੀਂ ਤੇ ਇਹਨੂੰ ਫੜਾ ਦੇਣਾ, ਪਰਸ 'ਚ ਹੈ।
ਵਿੱਚ ਪੈ ਜੇ ਉਹਦੇ।
ਹਾਂ, ਪਿੱਛੇ ਦੇਖ ਤਾਂ। ਲੋ ਬਾਈ, ਤੁਰ ਪਈ ਬੱਸ।
ਆ ਗਿਆ।
ਹਾਂ, ਕੱਢ ਲੈ ਸਾਰੇ ਡਾਕੂਮੈਂਟ ਮੇਰੇ ਕੋਲ, ਜਦੇ ਫੜਾ ਦਿੰਦਾ ਆ ਕੇ। ਹੈਂ, ਆ ਲੈ, ਦੇਖ ਲਓ।
ਆ ਚੱਲਣਾ ਕਹਿੰਦੇ ਆ।
ਆਹ ਗਾਂਧੀ ਚੱਲਣਾ ਉੱਥੇ।
ਹਾਂ, ਆ ਲੈ।
ਹਾਂ, ਗਾਂਧੀ ਨਹੀਂ ਹੈਗਾ ਇਹ ਚ।
ਇਹ ਕਿਹੜਾ ਆ ਗਿਆ ਪ੍ਰਾਈਮ ਮਿਨਿਸਟਰ ਜਾਏ ਹੋ ਰਿਹਾ ਕੋਈ?
ਪ੍ਰਧਾਨ ਕੇ ਬਹੁਤ ਪੁੱਛਿਆ
ਉਹ ਯਾਰ ਦੱਸਿਆ ਤਾਂ ਕਹਿੰਦੇ ਕੈਨੇਡਾ ਵਾਲਾ ਦੇਖਿਆ, ਉਹਦੇ ਕੋਲ ਕਿੰਨੀ ਸੋਹਣੀ ਫੋਟੋ ਉਹਦੀ, ਕਹਿੰਦਾ ਆਪਣੇ ਵਾਲਾ ਗੰਜਾ ਤਾਂ ਹੀ ਘੱਟ ਰੇਟ ਹੈਗਾ।
ਉੱਥੇ ਹੀ ਪਾਤਾ।
ਆ ਬਾਤ ਲੋ ਜੀ।
ਪਤਾ ਪੂਰੀ ਦੁਨੀਆ ਦਾ ਸਰਪੰਚ ਹੈ ਜਿਹਦਾ ਨੋਟ ਆ ਇਹ।
ਮੈਂ ਕਹਾ ਭੇਜੀ ਰੀਲ।
ਆ ਜਾਓ ਬਾਈ, ਭੇਜ ਦੋ ਰੀਲ।
ਲਿਆ ਬੈਗ ਲਿਆ ਕੇ ਫੜਾਉਂਦਾ।
ਲੋ ਬਾਈ,
ਰੀਲ ਭੇਜ ਦੇ ਕਹਾਂ ਲਵਾਇਆ।
ਏਸੀ ਬਾਈ ਲੱਗੇ ਵੇ।
ਯਾਰ ਝੂਠ ਦਾ ਆਪਣੇ ਮੰਗੂ ਯਾਰ, ਝੂਠ ਦਾ ਆਪਣੇ ਮੰਗੂ ਯਾਰ।
ਹੈਂ, ਧਰਤੀ ਦਾ ਉਹੀ ਹੈ।
ਹਮਨੇ ਇੱਧਰ ਆ, ਇੱਧਰ ਬਣਾ ਸਾਈਡ ਤੇ ਬੈਠ ਕੇ।
ਆ ਲੈ ਵਿੱਚ ਤੇ ਕਵਰ ਕਰ।
ਲੋ ਭਾਈ, ਹੁਣ ਤੁਹਾਨੂੰ ਬਾਹਰ ਦਾ ਦ੍ਰਿਸ਼ ਦਿਖਾ ਦੇਣਾ।
ਉਹ ਰੀਲ ਦੇ ਦੂੰਗਾ ਤੈਂ ਹੁਣ ਰੀਲ 'ਤੇ ਬੈਠ ਕੇ ਜਾਣਾ ਹਮਨੇ।
ਉਹ ਲੋ ਬਾਈ, ਸਾਨੂੰ ਚਾਰਾਂ ਸਾਈਡ ਤੇ ਘੁੰਮ ਕੇ ਦਿਖਾ ਦੇਣਾ। ਦੇਖੋ ਬਾਈ, ਓਕੇ ਆ ਬਾਈ?
ਓਕੇ ਆ ਜੀ, ਓਕੇ ਆ।
ਲੋ ਬਾਈ, ਪਹੁੰਚ ਗਏ ਜਿੱਥੇ ਹੁਣ ਡਾਲਰ ਚੈੱਕ। ਲੋ ਬਾਈ, ਡਾਲਰ ਚੈੱਕ ਹੋਣੇ ਉਰੇ। ਲੋ ਬਾਈ, ਪਾਸਪੋਰਟ ਦਾ ਪਤਾ ਲੱਗਿਆ, ਪਾਸਪੋਰਟ ਤੇ $20 ਦੇ ਦਿੱਤੇ।
ਸਲਿੱਪ ਆ ਗਈ ਉਹਦੀ।
ਆਪਾਂ ਕੋਲ ਸਲਿੱਪ। ਹੁਣ ਸਾਰੇ ਕੰਮ ਖਤਮ ਹੈ, ਇੱਕ ਰਹਿ ਗਿਆ ਮੈਨੂੰ ਲੱਗਦੀ ਨਾਕਾ।
ਹਾਂ।
ਉੱਥੇ ਤੇ ਵੀ ਨਾਕੇ ਬਹੁਤ ਤੇ।
ਹਾਂ।
ਚਲੋ ਬਾਕੀ ਬਾਈ ਬਾਬੇ
ਬਾਬਾ ਨਾਨਕ ਆਪੇ ਕਰੂ ਕਿਰਪਾ।
ਹਾਂ, ਸਭ ਪਾਸੇ ਤੇ ਪਾਸ ਹੁੰਦੇ ਆਏ ਆ।
ਕਹਿੰਦੇ ਸਤਿਗੁਰੂ ਇੱਕ ਪੈਂਡਾ ਜਾਏ ਚੱਲ, ਸਤਿਗੁਰੂ ਕੋਸ ਪੈਂਡਾ ਅੱਗੇ ਹੋਏ ਲੈ, ਤਾਂ ਪਤਾ ਨਹੀਂ ਗਲਤ ਹੋ ਜਾਣਾ ਜੀ, ਮੇਰਾ ਵੀ ਨਹੀਂ ਪਤਾ।
ਲੈ ਬਾਈ, USD $20 ਐ ਲਿਖਿਆ ਵਾ ਸਾਰਾ, ਮੋਹਰ ਲਾ ਕੇ ਮਿਲਿਆ। ਚਲੋ ਬਾਕੀ ਚੱਲਦੇ ਬਾਈ ਅੱਗੇ।
ਲਓ ਜੀ, ਪਾਕਿਸਤਾਨ ਅੰਬੈਸੀ ਤੋਂ ਮੁੰਡੇ ਆਪਣਾ ਇਮੀਗ੍ਰੇਸ਼ਨ ਕਰਾ ਕੇ ਸਰਬਜੀਤ ਸਿੰਘ।
ਲੈ ਬਾਈ, ਬਹੁਤ ਛੇਤੀ ਗਾਤ ਹੋਈ ਹੈ।
ਹਾਂਜੀ।
ਹਾਂ, ਅਖੀਰਲਾ ਪੜਾਅ ਮਿਲ ਗਿਆ ਆਪਾਂ ਨੂੰ ਤੇ ਆਹ ਪਾਈ ਆ ਹੁਣ ਆਪਣੀ ਜੇਬਾਂ 'ਚ। ਬਹੁਤ ਕੁਝ ਆ ਇਹਦੇ ਵਿੱਚ ਬਾਈ। ਹੈਂ?
ਦੋਨੇ ਭਾਈ ਇਕੱਠੇ ਹੋ ਗਏ।
ਹਾਂ,
ਬਾਈ, ਜਿਹੜਾ ਸਮਾਨ ਤਾਂ ਸਾਰਾ ਫੜਾ ਤਾ ਖੋਣ ਤੇ ਆ ਹੋ ਗਿਆ ਐਂਟਰੀ ਸਾਡੀ।
ਸਾਰੇ ਦੀ ਹੁਣ ਵੈਲਿਊ ਇਹ 'ਚ ਆ ਗਈ।
ਇਹ ਚ ਆ ਗਈ ਪਾਸਪੋਰਟ।
ਇਹ ਪਾਵਰ ਸਭ ਖਤਮ ਹੈ।
ਹਾਂ, ਉਹ ਬਾਈ ਗਿਰਨੇ ਦਾ ਡਰ ਆ ਤੇ ਹੁਣ ਬੈਗ ਮਾ ਪੈ ਗਿਆ, ਪੱਕਾ ਕੰਮ ਹੋ ਗਿਆ।
ਟਿਕਾਣੇ ਲੱਗ ਗਿਆ।
ਟਿਕਾਣੇ ਲੱਗ ਗਿਆ ਹੁਣ।
ਸਾਰੇ ਕਾਗਜ਼ ਵਿੱਚ ਇਹਦੇ।
ਬਸ ਕਿੰਨੇ ਬੰਦੇ ਰਹਿ
ਬਾਈ ਚੜ ਗਏ ਬੱਸ 'ਚ ਦੂਈ 'ਚ, ਤੀ ਚੌਥੀ ਬੱਸ। ਕਿੰਨੀਆਂ ਬੱਸਾਂ ਬਦਲਣੀਆਂ ਹਲੇ ਪ੍ਰਧਾਨ? ਕਿੰਨੀਆਂ ਬੱਸਾਂ?
ਬੱਸਾਂ ਤਾਂ ਬਦਲ ਕੇ ਪ੍ਰਧਾਨ 7 ਗੇੜੇ ਬੱਸ ਮੈਂ ਚੜ੍ਹ ਲਿਆ ਗਿਆ, 7 ਵਜੇ ਚੜ੍ਹ ਲਿਆ।
ਲੈ ਹੁਣ ਪ੍ਰਧਾਨ ਇੱਥੇ ਤੇ ਦ੍ਰਿਸ਼ ਹੈ ਅਸਲੀ।
ਮਲਕੀਤ ਭਾਜੀ ਆ ਫੜੇ।
ਲੈ ਬਾਈ।
ਉਹ ਕਿਆ ਪੁੱਛ ਰਿਹਾ ਸੀ ਬਾਈ ਉਹ? ਉਹਦਾ ਕਹਿੰਦਾ ਗੰਨੇ ਦਾ ਕਿਆ ਰੇਟ ਚੱਲਦਾ ਤੁਹਾਡੇ ਕੋਲ? ਕਹਿੰਦਾ ਦੱਸ ਦਿੰਦੇ, ਟਰਾਲਾ ਭਰੇ ਲਿਆਉਂਦੇ ਨੇ।
ਠੀਕ ਆ।
ਫੁੱਲ ਰੌਣਕ। ਪ੍ਰਧਾਨ, ਗਿਣਵੀਂ 8 ਜਗ੍ਹਾ ਚੈਕਿੰਗ ਹੋਈ ਆ ਹੈਂ। ਲੋ ਜੀ, ਚੱਲ ਪਏ, ਹੁਣ ਪਹੁੰਚੇ ਆ ਪਾਕਿਸਤਾਨ। ਹੈਂ ਬਾਈ, ਪਾਕਿਸਤਾਨ ਹੁਣ ਪਹੁੰਚੇ।
ਕਿੰਨਾ ਟਾਈਮ ਹੋ ਗਿਆ ਬਾਈ ਪ੍ਰਧਾਨ ਜੀ?
ਲੋ ਜੀ,
ਕੁਛ ਨਹੀਂ ਪਤਾ, ਦੂਏ ਪਾਸੇ ਹੁਣ ਤੂੰ ਦੇਖ ਲੈ।
9:13 ਹੋਏ ਆ। ਪਾਕਿਸਤਾਨ ਨੇ ਆਪਣੇ ਉਹ ਪਾਕਿਸਤਾਨ ਦਾ ਟਾਈਮ ਵੀ ਚੱਕਣ ਲੱਗੇ ਫੋਨ। ਕਿਆ ਭਾਈ ਇਹ
ਆਹ ਸੀਟ ਚੱਕ ਹੋ ਗਈ ਯਾਰ, ਸਪਰਿੰਗ ਵਾਲੀ ਸੀਟ ਹੈ ਇਹ।
ਹਾਂ ਹੋ ਗਏ। ਸਤਿ ਸ੍ਰੀ ਅਕਾਲ। ਲੋ ਬਾਈ, ਇੱਧਰ ਸਾਰੇ ਬੈਠੇ, ਇੱਧਰ ਵੀਰ ਵੀ। ਹਾਂ ਬਾਈ, ਧੰਨਵਾਦ, ਮਿਲ ਗਿਆ ਹੈਂ।
ਧੰਨਵਾਦ ਬਾਈ ਤੁਹਾਡਾ ਜੀ ਸਾਨੂੰ ਲਿਆ ਜੀ।
ਹੋਰ ਲੈ ਫੇਰ ਕਰਤੀ ਗੱਲ ਹੋਈ। ਨਹੀਂ ਨਹੀਂ ਕਹਿੰਦਾ ਹੈਂ, ਰਲ ਮਿਲ ਕੇ ਆਏ ਆ।
ਤੇ ਰਲ ਮਿਲ ਕੇ ਚੱਲ ਆਏ। ਇਹਨਾਂ ਕੋਲ ਬਾਈ ਰਿਕਾਰਡ ਬਹੁਤ ਆ। ਮੈਨੂੰ ਕਹਿੰਦੇ ਵੀ ਦੋ ਵਾਰ ਪਹਿਲਾਂ ਆਲੇ ਮਹਾਂ ਜੀ, ਕਹਿੰਦੇ ਦੋ ਵਾਰ ਆਲੇ ਪਹਿਲਾਂ ਮਹਾਂ ਜੀ ਆਲੇ।
ਹੈਂ? ਹਾਂ, ਮੈਂ ਕਿ ਨਹੀਂ ਪੁੱਛਿਆ ਵੀ ਤੂੰ ਨਨਕਾਣਾ ਸਾਹਿਬ ਵੀ ਜਾਏ, ਪਤਾ ਨਹੀਂ ਪਤਾ ਲੱਗ ਜਾਂਦਾ।
ਫੇਰ ਜਾ ਕੇ ਆਮਾ ਜੀ, ਹਾਂਜੀ ਦੋ ਵਾਰ ਆਲੇ। ਫੇਰ ਕਹਿੰਦੇ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ।
ਖੁਸ਼ੀ ਹੁੰਦੀ, ਚਾਅ ਚੜਦਾ ਇਹਨਾਂ ਨੂੰ ਇੱਕ।
ਹਾਂ, ਲੈ ਬਾਈ, ਹੁਣ ਦਿਖਾਈਏ ਖੇਤ ਇੱਧਰ। ਆਏ ਹਾਏ, ਲੋ ਜੀ ਲੋ, ਆ ਗਈ ਬਾਈ ਬਾਰਡਰ ਦੀ ਲਾਈਨ ਨਾਲ ਦੀ ਨਾਲ। ਹਾਂ ਬਾਈ,
ਆਹ ਆਪਣੇ ਵਾਸਤੇ ਬਣਾਈ ਹੋਈ ਬਣਾਇਆ ਕੋਰੀਡੋਰ ਦਾ।
ਆ ਦੇਖ ਲਓ ਬਾਈ। ਹੈਂ?
ਆਹ ਤਾਰ ਲਾਈ ਵੀ ਹੈ ਕੋਰੀਡੋਰ ਕਰਕੇ ਆਪਣੇ।
ਆਪਣੇ ਕਰਕੇ।
ਹਾਂ, ਆਪਣਾ ਬੰਦਾ ਇਹਦੇ ਬਾਹਰ ਨਹੀਂ ਜਾ ਸਕਦਾ ਹੈ, ਜ਼ਮੀਨ ਪਾਕਿਸਤਾਨ ਦੇ ਪਰਾਂ ਵੀ ਉਰਾਂ ਵੀ, ਯਾਨੀ ਆਪਣਾ ਇੰਨਾ ਵੀ ਰਸਤਾ।
ਬਿੰਦਰ, ਬਿੱਟੂ ਨਾਲ ਗੱਲ ਕਰੀ ਬਾਈ, ਬਿੱਟੂ ਦੇ ਪਿੰਡ ਦਾ ਮਸ਼ੀਨ ਵਾਲਾ ਆਦੇ ਬਾਈ ਆਪਣੇ ਨਾਲ। ਲੋ ਬਾਈ, ਓ ਲੋ ਬਾਈ, ਮੱਕੀ ਆ ਗਈ ਇੱਧਰ ਬਾਈ। ਮੂਰੇ ਵੀ ਕੈਮਰੇ ਲਈ ਖੜੇ ਸਾਰੇ, ਕਿਉਂਕਿ ਤੁਹਾਨੂੰ ਪਤਾ ਧਰਤੀ ਪਰ ਪਹੁੰਚੇ ਆ। ਹਾਂ ਲੋ ਇੱਧਰ ਬਾਈ। ਹਾਂ ਬਾਈ, ਠੀਕ ਆ ਬਾਈ। ਸਬਸਕ੍ਰਾਈਬਰ ਵੀਰ ਮਿਲਿਆ ਵੀ ਬਾਈ, ਹੌਲੀ ਹੌਲੀ ਝਿਜਕਦਾ ਪੁੱਛਿਆ ਬਾਈ ਨੇ, ਪਰ ਬਾਈ ਹੁਣ ਗੱਲ ਵੀ ਕਰਾਤੀ ਬਾਈ ਨੇ। ਜਿਹੜਾ ਬਾਈ ਸਾਡੇ ਪਿੰਡ ਬਿੱਟੂ ਮਸ਼ੀਨ ਵਾਲਾ ਆਉਂਦਾ, ਬਾਈ ਕਹਿੰਦਾ ਮੇਰਾ ਗੁਆਂਢੀ ਆ। ਠੀਕ ਨੀ? ਲੈ ਬਾਈ,
ਸਾਲਾ ਬੀਜ, ਇਹ ਬੀਜ ਲੈ ਕੇ ਜਾਣਾ, ਇਹ ਬੀਜ ਲੈ ਕੇ ਜਾਣਾ ਪੈਣਾ।
ਲੈ ਬਾਈ, ਹਾਸੀ ਮਜ਼ਾਕ ਦੇ ਨਾਲ ਹੈਂ। ਓਏ ਲੈ ਲੋ ਬਾਈ,
ਹੁਣ ਉੱਧਰ ਚੱਲ ਗਿਆ।
ਮੇਰੀ ਗੱਲ ਸੁਣ ਲੈ, ਬੱਲੇ ਕੇ
ਹਾਂ ਮੈਂ ਕਿਹਾ ਓਕੇ, ਇੱਧਰ ਆਈ।
ਬਹੁਤ ਪਿਆਰ ਹੈ ਬਿੱਟੂ।
ਹੋਲੀ ਗੱਲ
ਤੇ ਇਹਦੇ ਨਾਲ ਕਾਫੀ
ਬਾਈ ਗੁਆਂਢੀ ਆ ਬਿੱਟੂ ਦਾ, ਉਹੀ ਪੁੱਛ ਲਿਆ।
ਬਿੱਟੂ, ਛਿੰਦਾ, ਗੁਰੀ ਸਾਰੇ ਜਾਣਦੇ ਆ।
ਸਾਰੇ ਹੀ ਬਾਈ ਫੋਨ।
ਰਾਣਾ ਹੁੰਦਾ।
ਲੈ ਬਾਈ ਦਰਿਆ ਆ ਗਿਆ ਬਾਈ, ਦਰਿਆ
ਹਾਂ, ਰਾਵੀ।
ਰਾਵੀ ਦਰਿਆ ਹੈ, ਉਹ ਸਤਲੁਜ ਦਰਿਆ ਇਹ।
ਇਹ ਸਤਲੁਜ
ਰਾਵੀ, ਰਾਵੀ, ਰਾਵੀ।
ਰਾਵੀ।
ਸਾਡੇ ਘਰੇ ਰਹਿ ਕਰਦਾ ਆ ਕੇ।
ਠੀਕ ਆ। ਲੋ ਬਾਈ, ਜਿਹੜੀ ਚੀਜ਼ ਦਾ ਪਤਾ ਨਹੀਂ ਕਹਿੰਦੇ ਪੁੱਛ ਲੈਣਾ ਚਾਹੀਦਾ।
ਰਾਵੀ ਦਰਿਆ ਆ ਇੱਕ ਇੰਜਣ ਦਾ ਬਾਈਆਂ ਦਾ ਪਿਆ ਉਹਦੇ।
ਲੋ ਜੀ ਬੰਦਰ ਖੁਸ਼ੀ ਬਹੁਤ ਹੈ ਨਾ? ਹੈ ਖੁਸ਼ੀ ਬਹੁਤ ਹੈ।
ਤੇਰ ਦੀ ਮਨ ਚਾਹਨਾ ਤੀ।
ਹੈ ਹਾਂ।
ਮੈਂ ਪਹਿਲਾਂ ਵੀ ਆਉਣਾ ਤਾਂ ਜਾਂ ਮੇਰੇ ਪਾਸਪੋਰਟ ਦੀ ਡੇਟ ਟੱਪੀ ਵੀ ਤੀ।
ਅੱਛਾ।
ਫਿਰ ਉਹ ਦੁਬਾਰਾ ਕਰਾਇਆ ਨਿਊ।
ਠੀਕ ਆ। ਲੋ ਬਾਈ, ਸਾਰਿਆਂ ਦੀ ਹੋਊਗੀ ਅਰਦਾਸ, ਜੋ ਦੇਸਾਂ ਵਿਦੇਸਾਂ ਸਬਸਕ੍ਰਾਈਬਰ ਬੈਠੇ ਆ, ਹੋਰ ਸਰਬੱਤ ਦੇ ਭਲੇ ਦੀ ਬਾਈ ਅਰਦਾਸ ਕਰੀ ਜਾਊਗੀ।
ਨਤਮਸਤਕ ਕਰਨ ਦੇ ਲਈ ਬਹੁਤ ਸਾਰੀਆਂ ਅਰਦਾਸਾਂ ਬੇਨਤੀਆਂ ਹੋਈਆਂ। ਰੋਜ਼ ਸੰਗਤ ਹੈ ਜਿਹੜੀ ਅਰਦਾਸਾਂ ਬੇਨਤੀਆਂ ਕਰਦੀ ਸੀ ਵੀ ਜਿਹੜੇ ਵਿਛੜੇ ਹੋਏ ਗੁਰਧਾਮ ਆ ਉਹਨਾਂ ਦੇ ਦਰਸ਼ਨ ਦਿਦਾਰੇ, ਤਾਂ ਸ਼ਾਇਦ ਗੁਰੂ ਨਾਨਕ ਪਾਤਸ਼ਾਹ ਚਾਹਣ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਲਈ ਇਹ ਦਿਦਾਰੇ ਆ ਜਿਹੜੇ ਉਹ ਨਨਕਾਣਾ ਸਾਹਿਬ ਤੱਕ ਵੀ ਖੁੱਲ੍ਹ ਜਾਣ, ਤਾਂ ਸੰਗਤ ਹੈ ਜਿਹੜੀ ਖੁੱਲ੍ਹ ਕੇ ਜਿਹੜੇ ਦਰਸ਼ਨ ਦਿਦਾਰੇ ਆ ਉਹ ਕਰ ਸਕੇ। ਤਾਂ ਹੁਣ ਅੱਗੇ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਅੱਗੇ ਇਹ ਜਿਹੜੀ ਬੱਸ ਹੈ ਹੁਣ ਇਹ ਉਸ ਪੁਆਇੰਟ ਦੇ ਉੱਪਰ ਪਹੁੰਚੇਗੀ, ਟਰਮੀਨਲ ਪੁਆਇੰਟ ਦੇ ਉੱਪਰ ਪਹੁੰਚੇਗੀ, ਜਿੱਥੇ ਜਾ ਕੇ ਆਪਾਂ ਅੱਗੇ ਦਰਸ਼ਨ ਦਿਦਾਰੇ ਕਰਨੇ ਆ। ਤਾਂ ਦਰਬਾਰ ਸਾਹਿਬ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ, ਤਾਂ ਤੁਹਾਡੇ ਨਾਲ ਸਾਰੀਆਂ ਤਸਵੀਰਾਂ ਸਾਂਝੀਆਂ ਕਰਾਂਗੇ।
ਮੰਨ ਗਿਆ, ਤੇਰੀ ਤਾਂ ਸਪੀਚ ਮੈਨੂੰ ਵੀ ਕੈਦ ਕਰਨੀ ਪੈਗੀ।
ਧੰਨਵਾਦ ਜੀ।
ਹਾਂ ਬਾਈ ਨੇ ਐਨ ਪੂਰਾ ਕਰਿਆ। ਇਹ ਵੀ ਮਹਾਰਾਜ ਕਿਸੇ ਨੂੰ ਗੁਣ ਬਖਸ਼ਦਾ। ਅੱਛਾ, ਇਹ ਪਿੰਡ?
ਨਹੀਂ ਜੀ।
ਹਾਂਜੀ।
ਕੋਠਿਆਂ ਤੋਂ।
ਅੱਛਾ ਜੀ, ਠੀਕ ਹੈ ਜੀ। ਲੋ ਭਾਈ।
ਫੋਟੋ ਲੈ ਲਾ ਸਾਡੀ, ਫੋਟੋ ਲਈ ਜਾਈਏ, ਇੱਥੇ ਫੋਟੋ ਹੀ ਲੈਣ ਦੇ।
ਹਲੋ ਬਾਈ, ਬਾਈ ਡਰਾਈਵਰ ਵੀਰ ਵੀ ਸਾਡੇ ਨਾਲ ਰਲ ਗਿਆ, ਕਹਿੰਦਾ ਕੋਈ ਗੱਲ ਨਹੀਂ, ਪੁੱਛੋ ਜੋ ਚੀਜ਼ ਦੀ ਲੋੜ ਹੈ। ਤੇ ਆ ਲੋ, ਘੁੰਮ ਗਈ ਬੱਸ।
ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਜੋੜੇ ਇੱਥੇ ਆਪਾਂ ਜੋੜੇ ਜਮ੍ਹਾਂ ਕਰਵਾ ਕੇ ਅੱਗੇ।
ਲੋ ਜੀ, ਆ ਗਈ ਟਿਕਾਣੇ ਬੱਸ ਬਾਈ। ਲੋ ਭਾਈ,
ਸਾਡੀ ਤਰਫੋਂ ਜੀ ਆਇਆਂ ਨੂੰ, welcome, ਸਤਿ ਸ੍ਰੀ ਅਕਾਲ। ਸਾਡੇ ਸਾਰੇ ਮਹਿਮਾਨ ਆਪਣੇ ਡਾਕੂਮੈਂਟਸ, ਪਾਸਪੋਰਟ ਸੰਭਾਲ ਲੈਣਗੇ। ਦਰਬਾਰ ਸਾਹਿਬ ਦੇ ਅੰਦਰ ਕਿਸੇ ਵੀ ਜਗ੍ਹਾ ਡਾਕੂਮੈਂਟ ਚੈੱਕ ਨਹੀਂ ਹੋਣਗੇ। ਆਪ ਜੀ ਨੂੰ ਵਿਜ਼ਿਟਿੰਗ ਕਾਰਡ ਮਿਲੇ ਨੇ, ਸੇਮ ਇਸੇ ਤਰੀਕੇ ਨਾਲ ਹੈਂਗ ਰੱਖਣੇ ਨੇ, ਕਿਸੇ ਨੇ ਚੇਂਜ ਨਹੀਂ ਕਰਨੇ, ਗੁੰਮ ਨਹੀਂ ਕਰਨੇ। ਆਪ ਜੀ 4 ਵਜੇ ਤੱਕ ਸਾਡੇ ਕੋਲ ਸਟੇ ਕਰੋਗੇ। 4 ਵਜੇ ਤੋਂ ਪਹਿਲਾਂ ਵੀ ਆਪ ਜੀ ਦਰਸ਼ਨ ਕਰਕੇ ਵਾਪਸ ਜਾਣਾ ਚਾਹੋ, ਸੇਮ ਇਸੇ ਜਗ੍ਹਾ ਤੋਂ ਵਾਪਸੀ ਲਈ ਬੱਸ ਮਿਲੇਗੀ। ਆਖਰੀ ਬੱਸ 4 ਵਜੇ ਜਾਏਗੀ, ਉਸ ਤੋਂ ਪਹਿਲਾਂ ਹਰ 15 ਤੋਂ 20 ਮਿੰਟ ਬਾਅਦ ਵਾਪਸੀ ਲਈ ਬੱਸ ਜਾਏਗੀ। ਆਪ ਜੀ ਅੰਦਰ ਇੰਟਰ ਹੋਵੋਗੇ, ਆਪ ਜੀ ਦੀ ਰਾਈਟ ਸਾਈਡ ਤੇ ਪਹਿਲਾ ਰੂਮ ਜੋੜਾ ਘਰ ਹੈ, ਨੈਕਸਟ ਰੂਮ ਲਾਕਰ ਰੂਮ, ਗਠਰੀ ਘਰ ਹੈ। ਐਕਸਟਰਾ ਸਮਾਨ ਰੱਖਣ ਲਈ ਆਪ ਜੀ ਲਾਕਰ ਯੂਜ਼ ਕਰ ਸਕਦੇ ਹੋ। ਆਪਣਾ ਸਮਾਨ ਨਾਲ ਖੜਨਾ ਚਾਹੋ ਤੇ ਨਾਲ ਵੀ ਕੈਰੀ ਕਰ ਸਕਦੇ ਹੋ। ਜੋੜੇ ਉਤਾਰਨ ਤੋਂ ਬਾਅਦ ਹੈਂਡ ਵਾਸ਼ ਕਰਨ ਲਈ ਬਾਹਰ ਨਿਕਲਣ ਦੇ ਨਾਲ ਵਾਸ਼ ਬੇਸਿਨ ਲੱਗਾ ਹੋਇਆ, ਆਪ ਜੀ ਇੱਥੇ ਹੈਂਡ ਵਾਸ਼ ਕਰ ਸਕਦੇ ਹੋ। ਪੀਣ ਵਾਸਤੇ ਅੰਦਰ ਵਾਲੀ ਸਾਈਡ ਤੇ ਹਾਲ ਦੇ ਅੰਦਰ ਵਾਟਰ ਡਿਸਪੈਂਸਰ ਲੱਗੇ ਹੋਏ ਨੇ, ਆਪ ਜੀ ਅੰਦਰ ਵਾਲੀ ਸਾਈਡ ਤੋਂ ਪਾਣੀ ਪੀ ਸਕਦੇ ਹੋ। ਲੰਗਰ ਵਾਸਤੇ ਆਪ ਜੀ ਰਸਦ ਲੈ ਕੇ ਆਏ ਹੋ, ਉਹਦਾ ਕਾਊਂਟਰ ਵੀ ਅੰਦਰ ਵਾਲੀ। ਆਪਣੀ ਰਾਈਟ ਸਾਈਡ ਤੇ ਜਾਓਗੇ, ਕਿਰਪਾਨ ਸਾਹਿਬ, ਨਿਸ਼ਾਨ ਸਾਹਿਬ, ਖੇਤੀ ਸਾਹਿਬ ਦੇ ਦਰਸ਼ਨ ਹੋਣਗੇ। ਗੁਰਦੁਆਰਾ ਸਾਹਿਬ ਪਹੁੰਚ ਕੇ ਆਪ ਜੀ ਲੈਫਟ ਸਾਈਡ ਤੇ ਜਾਓਗੇ, ਇੱਕ ਡਿਉੜੀ ਨਜ਼ਰ ਆਏਗੀ, ਉਹਦੇ ਫੇਸ ਤੇ ਲਿਖਿਆ ਹੋਇਆ ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਉਸ ਡਿਉੜੀ ਦੀ ਰਿਸੈਪਸ਼ਨ 'ਚ ਮਿਊਜ਼ੀਅਮ ਹੈ, ਉਸੇ ਡਿਉੜੀ ਦੀ ਬੈਕ ਸਾਈਡ ਤੇ ਲੰਗਰ ਹਾਲ ਹੈ। ਉੱਥੋਂ ਆਪ ਜੀ ਲੰਗਰ ਕਰੋਗੇ। ਲੰਗਰ ਹਾਲ ਦੀ ਬੈਕ ਸਾਈਡ ਤੇ ਮਾਰਕੀਟ ਹੈ, ਆਪ ਜੀ ਅੰਦਰ ਵਾਲੀ ਸਾਈਡ ਤੋਂ ਵੀ ਮਾਰਕੀਟ ਜਾ ਸਕਦੇ ਹੋ। ਉਸੇ ਮਾਰਕੀਟ 'ਚ ਆਪਣੇ ਜੋੜੇ ਪਾ ਕੇ ਜਾਣਾ ਚਾਹੋ, ਦਰਸ਼ਨ ਕਰਨ ਤੋਂ ਬਾਅਦ ਇਸੇ ਜਗ੍ਹਾ ਤੇ ਆ ਜਾਓਗੇ। ਜੋੜੇ ਪਾ ਕੇ ਆਪ ਜੀ ਦੀ ਲੈਫਟ ਸਾਈਡ ਤੇ ਸਿੱਧਾ ਟਰੈਕ ਮਾਰਕੀਟ ਜਾ ਰਿਹਾ ਹੈ, ਇਸ ਟਰੈਕ ਤੋਂ ਵੀ ਮਾਰਕੀਟ ਜਾ ਸਕਦੇ ਹੋ। ਮਾਰਕੀਟ ਦੇ ਵਿੱਚ ਕਰੰਸੀ ਐਕਸਚੇਂਜ ਦੀ ਫੈਸਿਲਿਟੀ ਮਿਲੇਗੀ, ਵਾਸ਼ਰੂਮ ਦੀ ਫੈਸਿਲਿਟੀ ਮਿਲੇਗੀ। ਵਾਸ਼ਰੂਮ ਦੀ ਫੈਸਿਲਿਟੀ ਅੰਦਰ ਵਾਲੀ ਸਾਈਡ ਤੇ ਵੀ ਹੈ। ਗੁਰਦੁਆਰਾ ਸਾਹਿਬ ਦੇ ਚੜ੍ਹਦੇ ਪਾਸੇ ਜਿਹੜਾ ਬਰਾਮਦਾ ਕੋਰੀਡੋਰ ਹੈ, ਉਹਦੇ ਰਾਈਟ ਲੈਫਟ ਦੋਨਾਂ ਕੋਨਿਆਂ 'ਚ ਬਾਥਰੂਮ ਬਣੇ ਹੋਏ ਨੇ। ਬਾਥਰੂਮਾਂ 'ਚ ਐਕਸਟਰਾ ਜੋੜੇ ਵੀ ਰੱਖੇ ਹੋਏ ਨੇ। ਆਪ ਜੀ ਖੇਤੀ ਸਾਹਿਬ ਦੇ ਦਰਸ਼ਨ, ਬਾਬਾ ਜੀ ਦੇ ਬਾਗ ਦੇ ਦਰਸ਼ਨ ਜੋੜੇ ਪਾ ਕੇ ਕਰਨਾ ਚਾਹੋ, ਰਾਈਟ ਸਾਈਡ ਤੇ ਜਾ ਕੇ ਬਾਹਰ ਵਾਲੀ ਸਾਈਡ ਤੋਂ ਕਰ ਸਕਦੇ ਹੋ। ਦਰਬਾਰ ਸਾਹਿਬ ਦੇ ਅੰਦਰ ਜਗ੍ਹਾ ਜਗ੍ਹਾ ਸਾਈਨ ਬੋਰਡ ਲੱਗੇ ਹੋਏ ਨੇ ਆਪ ਜੀ ਦੀ ਹੈਲਪ ਲਈ। ਕਾਰਪੇਟ ਵਿਛੇ ਹੋਏ ਨੇ, ਮੌਸਮ ਕਿਉਂਕਿ ਬਾਰਿਸ਼ ਵਾਲਾ ਸਲਿਪਰੀ ਹੈ, ਆਪ ਜੀ ਕਾਰਪੇਟ ਦਾ ਯੂਜ਼ ਕਰੋਗੇ ਔਰ ਆਰਾਮ ਨਾਲ ਚੱਲੋਗੇ। ਇਸ ਤੋਂ ਇਲਾਵਾ ਵੀ ਆਪ ਜੀ ਨੂੰ ਦਰਬਾਰ ਸਾਹਿਬ ਦੇ ਹਵਾਲੇ ਨਾਲ ਕਿਸੇ ਹੈਲਪ ਔਰ ਇਨਫੋ ਦੀ ਲੋੜ ਹੋਵੇ, ਆਪ ਜੀ ਦੀ ਹੈਲਪ ਲਈ ਅਸੀਂ ਇੱਥੇ ਪੁੱਜਰੇ। ਪਾਕਿਸਤਾਨ ਔਰ ਕਰਤਾਰਪੁਰ ਆਉਣ ਦਾ ਬਹੁਤ ਸ਼ੁਕਰੀਆ। ਜੀ ਆਇਆਂ ਨੂੰ, welcome.
Welcome. Sat Sri ਅਕਾਲ। ਲੋ ਜੀ, ਆਪਣੀ ਉਹ ਸੰਗਤ ਜਾ ਰਹੀ ਹੈ ਸਾਰੀ ਮੂਰੇ ਹੈਂ। ਲੈ ਬਾਈ, ਦਰਬਾਰ ਸਾਹਿਬ ਸਾਹਮਣੇ। ਲੋ ਲੋ ਜੀ, ਕਰੋ ਦਰਸ਼ਨ ਦੀਦਾਰੇ।
ਠੀਕ ਆ ਯਾਰ, ਕੁਛ ਨਹੀਂ ਹੈਗਾ।
ਬੰਦੇ ਪਹੁੰਚ ਗਏ ਬਾਈ।
ਉਹ ਲੋ ਬਾਈ, ਪੁਰਾਣੇ ਇੱਕਣਾ ਕੰਧਾਂ, ਸਾਰਾ ਵਿਰਾਸਤ ਸਾਂਭ ਕੇ ਰੱਖੀ ਵੀ ਇਹਨਾਂ ਨੇ। ਦੇਖ ਲਓ, 10 ਦਾ ਪੇਂਟ ਉਤਰਿਆ ਵਾ ਵੀ ਦਰਬਾਰ ਸਾਹਿਬ। ਬਾਕੀ ਤੇ ਆ ਲਿਖਿਆ ਹੋਇਆ ਵਾ ਬਾਈ ਉੱਪਰ, ਇਹ ਆਪਾਂ ਨੂੰ ਭਾਸ਼ਾ ਆਉਂਦੀ ਨਹੀਂ। ਆ ਲਓ, ਆ ਗਿਆ ਬਾਈ ਨਿਸ਼ਾਨ ਸਾਹਿਬ ਦਰਬਾਰ ਸਾਹਿਬ। ਆਹ ਦੇਖੋ, ਮਾਹੌਲ ਸ਼ਾਂਤਮਈ ਹੈ। ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ। ਉਹ ਆ ਗਈ ਬਾਈ ਸਾਹਮਣੇ ਮਜ਼ਾਰ ਸਾਹਿਬ।
ਕਰੀ ਮਾਲਕ ਕਿਰਪਾ।
ਆਉਨੇ ਤੂੰ ਵੀ ਦੇ ਦੇ, ਮੂੰਹ ਚ ਪਾ ਲੈਣਾ ਫੋਨ।
ਹਾਂਜੀ।
ਠੀਕ ਹੈ, ਵਧੀਆ ਹੈ ਨਾ।
ਹੋ ਰਹੇ ਦਰਸ਼ਨ। ਲਓ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ ਬਾਈ, ਪਹੁੰਚ ਗਏ ਮੇਨ ਦਰਬਾਰ ਸਾਹਿਬ ਉੱਪਰ। ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ, ਕਰੋ ਜੀ ਦਰਸ਼ਨ। ਵਾਹਿਗੁਰੂ।